ਪੁਰਾਣੇ ਵੇਲੇ ਦੀ ਗੱਲ ਹੈ, ਜਦੋਂ ਲੋਕਾਂ ਦੇ ਦਿਲ ਪੱਥਰ ਵਰਗੇ ਹੋ ਗਏ ਸਨ ਤੇ ਰੱਬ ਆਪਣੇ ਬੰਦਿਆਂ ਨੂੰ ਅਜਿਹੀਆਂ ਅਜ਼ਮਾਇਸ਼ਾਂ 'ਚ ਪਾ ਕੇ ਵੇਖਦਾ ਸੀ, ਜਿਹੜੀਆਂ ਬੰਦੇ ਦੀ ਅਸਲੀਅਤ ਖੋਲ੍ਹ ਕੇ ਰੱਖ ਦੇਣ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਛੋਟਾ ਜਿਹਾ ਪਿੰਡ ਸੀ, ਨਾਂ ਸੀ ਵਿਹੜਾ ਏ ਫ਼ਕੀਰਾ। ਉੱਥੇ ਰਹਿੰਦਾ ਸੀ ਇੱਕ ਮੁਸਲਮਾਨ ਨੌਜਵਾਨ, ਨਾਂ ਸੀ ਰਿਜ਼ਵਾਨ। ਉਸ ਦੇ ਬਾਪੂ ਮਰ ਗਏ ਸਨ, ਮਾਂ ਬਿਮਾਰ ਰਹਿੰਦੀ ਸੀ। ਘਰ 'ਚ ਚੁੱਲ੍ਹਾ ਵੀ ਮੁਸ਼ਕਲ ਨਾਲ ਜਗਦਾ ਸੀ। ਰਿਜ਼ਵਾਨ ਦਿਨ-ਰਾਤ ਖੇਤਾਂ 'ਚ ਮਜ਼ਦੂਰੀ ਕਰਦਾ, ਰਾਤ ਨੂੰ ਮਾਂ ਦੇ ਸਿਰਹਾਣੇ ਬੈਠ ਕੇ ਕੁਰਾਨ ਪੜ੍ਹਦਾ। ਉਸ ਦੀ ਮਾਂ ਹਰ ਰੋਜ਼ ਆਖਦੀ, "ਪੁੱਤਰ, ਰੱਬ 'ਤੇ ਭਰੋਸਾ ਰੱਖ, ਉਹ ਜਿਸ ਦਿਨ ਚਾਹੇ ਸਾਡੀ ਕਿਸਮਤ ਬਦਲ ਦੇਵੇ।" ਰਿਜ਼ਵਾਨ ਹੱਸ ਕੇ ਆਖਦਾ, "ਅੱਲਾਹ ਕਦੇ ਆਪਣੇ ਬੰਦਿਆਂ ਨੂੰ ਤੰਗ ਨਹੀਂ ਕਰਦਾ ਮਾਂ ਜੀ, ਸਿਰਫ਼ ਪਰਖਦਾ ਆ।" ਪਿੰਡ ਦਾ ਸਭ ਤੋਂ ਅਮੀਰ ਬੰਦਾ ਸੀ ਮਲਿਕ ਜਹਾਂਗੀਰ। ਉਸ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ, ਸੈਂਕੜੇ ਗਊਆਂ, ਵੱਡਾ ਮਹਿਲ ਤੇ ਪਿੰਡ ਦੀ ਮਸਜਿਦ ਦੀ ਇਮਾਮਤ ਵੀ ਉਸ ਦੇ ਹੱਥ 'ਚ ਸੀ। ਪਰ ਦਿਲ ਵਿੱਚ ਬਹੁਤ ਪਾਪ ਸੀ। ਗਰੀਬਾਂ ਨੂੰ ਉਹ ਕੀੜੀਆਂ ਸਮਝਦਾ ਸੀ। ਰਿਜ਼ਵਾਨ ਦੀ ਮਾਂ ਨੂੰ ਤਾਂ ਉਹ ਵਿਸ਼ੇਸ਼ ਤੌਰ 'ਤੇ ਨਫ਼ਰਤ ਕਰਦਾ ਸੀ, ਕਿਉਂਕਿ ਉਹ ਬਿਮਾਰ ਹੋਣ ਦੇ ਬਾਵਜੂਦ ਲੋੜਵੰਦਾਂ ਨੂੰ ਆਪਣੀ ਆਖਰੀ ਰੋਟੀ ਵੰਡ ਦਿੰਦੀ ਸੀ। ਇੱਕ ਵਾਰੀ ਉਸੇ ਪਿੰਡ ਦੇ ਵਿੱਚ ਭਾਰੀ ਸੋਕਾ ਪੈ ਗਿਆ। ਪਿੰਡ ਦਾ ਤਲਾਬ ਸੁੱਕ ਗਿਆ, ਖੂਹ ਸੁੱਕ ਗਏ। ਲੋਕ ਪਾਣੀ ਦੀ ਇੱਕ-ਇੱਕ ਬੂੰਦ ਲਈ ਤੜਫਣ ਲੱਗੇ। ਮਲਿਕ ਜਹਾਂਗੀਰ ਨੇ ਆਪਣੇ ਮਹਿਲ ਦੇ ਅੰਦਰਲੇ ਕੂਏ ਤੇ ਤਲਾਬ 'ਤੇ ਪਹਿਰਾ ਬਿਠਾ ਦਿੱਤਾ ਅਤੇ ਗਰੀਬਾਂ ਨੂੰ ਆਖਿਆ, "ਜਿਹੜਾ ਪਾਣੀ ਚਾਹੀਦਾ, ਮੇਰੇ ਖੇਤਾਂ 'ਚ ਮਜ਼ਦੂਰੀ ਕਰੋ, ਫੇਰ ਪਾਣੀ ਲੈ ਜਾਓ।" ਲੋਕ ਮਜਬੂਰ ਹੋ ਕੇ ਰਿਜ਼ਵਾਨ ਕੋਲ ਗਏ ਅਤੇ ਰਿਜ਼ਵਾਨ ਨੇ ਇਨਕਾਰ ਕਰ ਦਿੱਤਾ ਅਤੇ ਆਖਿਆ, "ਪਾਣੀ ਅੱਲਾਹ ਦੀ ਰਹਿਮਤ ਹੈ, ਇਸ ਨੂੰ ਵੇਚਣਾ ਗੁਨਾਹ ਹੈ।" ਉਸ ਦੀ ਮਾਂ ਦੀ ਹਾਲਤ ਬਹੁਤ ਖ਼ਰਾਬ ਹੋ ਗਈ। 3 ਦਿਨਾਂ ਤੋਂ ਗਲੇ 'ਚ ਇੱਕ ਬੂੰਦ ਵੀ ਨਹੀਂ ਗਈ ਸੀ। ਰਿਜ਼ਵਾਨ ਰਾਤ ਨੂੰ ਚੁੱਪਚਾਪ ਮਹਿਲ ਦੇ ਪਿਛਲੇ ਪਾਸੇ ਗਿਆ, ਜਿੱਥੇ ਮਲਿਕ ਦਾ ਕੁੱਤਾ ਬੱਝਿਆ ਹੋਇਆ ਸੀ। ਰਿਜ਼ਵਾਨ ਨੇ ਕੁੱਤੇ ਨੂੰ ਰੋਟੀ ਦਾ ਟੋਟਾ ਸੁੱਟਿਆ, ਕੁੱਤਾ ਚੁੱਪ ਹੋ ਗਿਆ। ਫਿਰ ਰਿਜ਼ਵਾਨ ਕੂਏ ਕੋਲ ਗਿਆ, ਰੱਸੀ ਪਾਈ ਤੇ ਇੱਕ ਛੋਟਾ ਜਿਹਾ ਘੜਾ ਭਰ ਕੇ ਲੈ ਆਇਆ ਅਤੇ ਘਰ ਆ ਕੇ ਆਪਣੀ ਬਿਮਾਰ ਮਾਂ ਨੂੰ ਪਾਣੀ ਪਿਲਾਇਆ। ਮਾਂ ਨੇ ਅੱਲਾਹ ਦਾ ਨਾਂ ਲਿਆ ਤੇ ਆਖਿਆ, "ਪੁੱਤਰ, ਇਹ ਪਾਣੀ ਤੇਰੇ ਲਈ ਦੁਆਵਾਂ ਬਣ ਜਾਵੇਗਾ।" ਅਤੇ ਇਹ ਗੱਲ ਮਲਿਕ ਜਹਾਂਗੀਰ ਨੂੰ ਪਤਾ ਲੱਗ ਗਈ। ਉਸਨੇ ਰਿਜ਼ਵਾਨ ਨੂੰ ਫੜਵਾ ਲਿਆ। ਰਿਜ਼ਵਾਨ ਨੂੰ ਪਿੰਡ ਦੀ ਪੰਚਾਇਤ ਵਿੱਚ ਲਿਆਂਦਾ। ਲੋਕ ਡਰਦੇ ਸਨ, ਕੋਈ ਬੋਲ ਨਹੀਂ ਸੀ ਰਿਹਾ। ਮਲਿਕ ਨੇ ਚੀਕ ਕੇ ਆਖਿਆ ਕਿ ਇਸ ਚੋਰ ਨੇ ਮੇਰੇ ਮਹਿਲ ਦੇ ਵਿੱਚੋਂ ਪਾਣੀ ਚੁਰਾਇਆ ਹੈ ਤੇ ਇਹਨੂੰ ਚੋਰੀ ਦੀ ਸਜ਼ਾ ਜ਼ਰੂਰ ਮਿਲੇਗੀ। ਅਤੇ ਜਹਾਂਗੀਰ ਨੇ ਕਿਹਾ ਕਿ ਰਿਜ਼ਵਾਨ ਦੇ ਹੱਥ ਕੱਟ ਦਿਓ। ਇਹ ਸੁਣ ਕੇ ਰਿਜ਼ਵਾਨ ਨੇ ਸਿਰ ਝੁਕਾ ਕੇ ਆਖਿਆ, "ਮਲਿਕ ਸਾਹਿਬ, ਮੇਰੀ ਮਾਂ ਮਰ ਰਹੀ ਸੀ। ਮੈਂ ਤੁਹਾਡੇ ਕੂਏ 'ਚੋਂ ਇੱਕ ਘੜਾ ਪਾਣੀ ਲਿਆ। ਜੇ ਤੁਸੀਂ ਮੇਰੇ ਹੱਥ ਕੱਟਣਾ ਚਾਹੁੰਦੇ ਹੋ ਤਾਂ ਕੱਟ ਲਵੋ, ਪਰ ਮੇਰੀ ਮਾਂ ਨੂੰ ਰੋਜ਼-ਰੋਜ਼ ਇੱਕ ਘੜਾ ਪਾਣੀ ਦੇ ਦਿਓ। ਮੈਂ ਤੁਹਾਡੇ ਖੇਤਾਂ ਦੇ ਵਿੱਚ ਮੁਫ਼ਤ ਮਜ਼ਦੂਰੀ ਕਰਾਂਗਾ।" ਇਹ ਸੁਣ ਕੇ ਸਾਰੀ ਪੰਚਾਇਤ ਦੀ ਬੋਲਤੀ ਬੰਦ ਹੋ ਗਈ। ਉਸੇ ਪੰਚਾਇਤ ਦੇ ਵਿੱਚ ਮਲਿਕ ਦਾ ਬੇਟਾ ਅਸ਼ਰਫ, ਜਿਹੜਾ ਦਿਲੋਂ ਬਹੁਤ ਨਰਮ ਸੀ, ਉੱਠ ਕੇ ਬੋਲਿਆ, "ਬਾਪੂ, ਇਹ ਚੋਰੀ ਨਹੀਂ, ਇਹ ਰਹਿਮ ਆ।" ਪਰ ਮਲਿਕ ਨੇ ਆਪਣੇ ਬੱਚੇ ਨੂੰ ਡੰਡਾ ਮਾਰਿਆ ਤੇ ਆਖਿਆ, "ਚੁੱਪ!
ਅੱਜ ਤੋਂ ਇਹ ਬੰਦਾ ਮੇਰੇ ਘਰ ਦਾ ਗ਼ੁਲਾਮ ਹੈ, ਇਹਦੀ ਮਾਂ ਮਰ ਜਾਵੇ ਤਾਂ ਮਰ ਜਾਵੇ। ਰਿਜ਼ਵਾਨ ਨੂੰ ਮਹਿਲ 'ਚ ਬੰਦ ਕਰ ਦਿੱਤਾ ਗਿਆ। ਉਸ ਦੀ ਮਾਂ 3 ਦਿਨ ਬਾਅਦ ਇੰਤਕਾਲ ਕਰ ਗਈ। ਜਦੋਂ ਲਾਸ਼ ਲਿਜਾਣ ਆਏ, ਮਲਿਕ ਨੇ ਰਿਜ਼ਵਾਨ ਨੂੰ ਲਾਸ਼ ਨੂੰ ਛੂਹਣ ਵੀ ਨਹੀਂ ਦਿੱਤਾ। ਰਿਜ਼ਵਾਨ ਰੋਂਦਾ ਰਿਹਾ, ਪਰ ਆਵਾਜ਼ ਨਹੀਂ ਕੱਢੀ। ਉਹ ਰਾਤ ਨੂੰ ਚੁੱਪਚਾਪ ਦੁਆ ਮੰਗਦਾ ਅਤੇ ਕਹਿੰਦਾ, "ਯਾ ਅੱਲਾਹ, ਮੇਰੀ ਮਾਂ ਨੂੰ ਜੰਨਤ ਨਸੀਬ ਕਰੀਂ ਤੇ ਮੇਰੇ ਦਿਲ 'ਚ ਕਿਸੇ ਨਾਲ ਵੈਰ ਨਾ ਰਹਿਣ ਦੇ।" ਸਾਲ ਬੀਤਦੇ ਗਏ। ਰਿਜ਼ਵਾਨ ਮਹਿਲ 'ਚ ਗ਼ੁਲਾਮ ਬਣ ਕੇ ਰਹਿੰਦਾ ਰਿਹਾ। ਸਵੇਰ ਤੋਂ ਸ਼ਾਮ ਤੱਕ ਖੇਤਾਂ 'ਚ ਮਿਹਨਤ ਕਰਦਾ ਤੇ ਰਾਤ ਨੂੰ ਮਹਿਲ ਦੇ ਬਾਹਰਲੇ ਕਮਰੇ 'ਚ ਬੰਦ ਹੋ ਜਾਂਦਾ। ਉਸਨੇ ਕਦੇ ਵੀ ਕੋਈ ਸ਼ਿਕਾਇਤ ਨਹੀਂ ਸੀ ਕਰੀ। ਮਲਿਕ ਦੇ ਬੇਟੇ ਅਸ਼ਰਫ ਨੂੰ ਉਸਦੀ ਇਹ ਸਬਰ ਵੇਖ ਕੇ ਸ਼ਰਮ ਆਉਂਦੀ। ਉਹ ਚੋਰੀ-ਚੋਰੀ ਰਿਜ਼ਵਾਨ ਨੂੰ ਖਾਣਾ-ਪੀਣਾ ਦਿੰਦਾ। ਰਿਜ਼ਵਾਨ ਹਰ ਵਾਰ ਆਖਦਾ, "ਅਸ਼ਰਫ ਭਰਾ, ਰੱਬਾ ਤੈਨੂੰ ਇਸ ਦਾ ਦੁੱਗਣਾ ਦੇਵੇ।" ਕੁਝ ਦਿਨ ਬੀਤੇ। ਇੱਕ ਦਿਨ ਮਲਿਕ ਜਹਾਂਗੀਰ ਨੂੰ ਬਹੁਤ ਤੇਜ਼ ਬੁਖਾਰ ਚੜ੍ਹਿਆ। ਹਕੀਮ ਆਏ, ਵੈਦ ਆਏ, ਕੋਈ ਫ਼ਾਇਦਾ ਨਾ ਹੋਇਆ। ਡਾਕਟਰਾਂ ਨੇ ਆਖਿਆ, "ਇਸ ਨੂੰ ਇੱਕ ਖ਼ਾਸ ਜੜੀ-ਬੂਟੀ ਚਾਹੀਦੀ ਹੈ, ਜਿਹੜੀ ਸਿਰਫ਼ ਸ਼ਹਿਰਾ-ਏ-ਕਲਾਂ 'ਚ ਹੀ ਮਿਲਦੀ ਆ ਤੇ ਉਹ ਵੀ ਚੰਨ ਦੀ 14ਵੀਂ ਰਾਤ ਨੂੰ ਚੁੱਕੀ ਜਾਂਦੀ ਆ, ਨਹੀਂ ਤਾਂ ਸਿਰਫ਼ 7 ਦਿਨ ਦੀ ਜ਼ਿੰਦਗੀ ਆ।" ਇਹ ਸੁਣ ਕੇ ਮਲਿਕ ਦਾ ਬੇਟਾ ਅਸ਼ਰਫ ਰੋਣ ਲੱਗ ਪਿਆ। ਉਹ ਰਿਜ਼ਵਾਨ ਕੋਲ ਆਇਆ ਤੇ ਆਖਿਆ, "ਰਿਜ਼ਵਾਨ, ਮੇਰੇ ਬਾਪੂ ਮਰ ਜਾਣਗੇ। ਮੈਂ ਉੱਥੇ ਜਾਣਾ ਚਾਹੁੰਦਾ ਹਾਂ, ਪਰ ਮੈਨੂੰ ਰਸਤਾ ਨਹੀਂ ਪਤਾ।" ਇਹ ਸੁਣ ਕੇ ਰਿਜ਼ਵਾਨ ਨੂੰ ਅਸ਼ਰਫ 'ਤੇ ਦਇਆ ਆਈ ਅਤੇ ਉਹਨੇ ਇੱਕ ਮਿੰਟ ਵੀ ਨਾ ਸੋਚਿਆ। ਉਸਨੇ ਆਖਿਆ, "ਮੈਂ ਉਹ ਜੜੀ-ਬੂਟੀ ਲੈਣ ਤੇਰੇ ਨਾਲ ਚੱਲਾਂਗਾ। ਮੈਂ ਉਹ ਸਹਿਰਾ ਦੇਖਿਆ ਹੋਇਆ।" ਅਸ਼ਰਫ ਨੇ ਆਪਣੇ ਬਾਪੂ ਨੂੰ ਮਨਾਇਆ। ਮਲਿਕ ਨੇ ਗੁੱਸੇ 'ਚ ਆਖਿਆ, "ਗ਼ੁਲਾਮ ਨੂੰ ਲੈ ਜਾ, ਜੇ ਵਾਪਸ ਨਾ ਆਏ ਤਾਂ ਮੈਂ ਖੁਸ਼ ਬਹੁਤ ਹੋਵਾਂਗਾ।" ਦੋਨੋਂ ਨੌਜਵਾਨ ਰਾਤ ਨੂੰ ਚੁੱਪਚਾਪ ਨਿਕਲ ਗਏ। ਸਹਿਰਾ ਬਹੁਤ ਖ਼ਤਰਨਾਕ ਸੀ, ਰੇਤ ਦੇ ਤੂਫ਼ਾਨ, ਬਿੱਛੂ, ਸੱਪ। ਤੀਜੇ ਦਿਨ ਉਹ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਉਹ ਜੜੀ-ਬੂਟੀ ਉੱਗਦੀ ਸੀ, ਪਰ ਉੱਥੇ ਇੱਕ ਵੱਡਾ ਸੱਪ ਬੈਠਾ ਰੌਲਾ ਪਾ ਰਿਹਾ ਸੀ। ਅਸ਼ਰਫ ਡਰ ਗਿਆ। ਰਿਜ਼ਵਾਨ ਨੇ ਆਪਣਾ ਕੁੜਤਾ ਲਾਹ ਕੇ ਸੱਪ ਨੂੰ ਫੜ ਲਿਆ ਅਤੇ ਦੂਰ ਸੁੱਟ ਦਿੱਤਾ। ਫਿਰ ਬੂਟੀ ਚੁੱਕੀ, ਪਰ ਵਾਪਸੀ 'ਚ ਉਸ ਦੇ ਪੈਰ ਇੱਕ ਖ਼ਤਰਨਾਕ ਕੰਡੇ 'ਚ ਫਸ ਗਿਆ। ਜ਼ਹਿਰ ਫੈਲ ਗਿਆ। ਉਹ ਚੱਲ ਨਾ ਸਕਿਆ। ਅਸ਼ਰਫ ਨੇ ਉਸ ਨੂੰ ਆਪਦੀਆਂ ਬਾਹਾਂ 'ਤੇ ਚੱਕਿਆ ਤੇ ਪਿੰਡ ਵੱਲ ਨੂੰ ਦੌੜ ਪਿਆ। ਦੋਨੋਂ ਜਣੇ 6 ਦਿਨਾਂ ਵਿੱਚ ਵਾਪਸ ਆਪਦੇ ਮਹਿਲ ਪਹੁੰਚੇ। ਮਲਿਕ ਦੀ ਜਾਨ ਬਚ ਗਈ, ਪਰ ਰਿਜ਼ਵਾਨ ਦੀ ਲੱਤ ਜ਼ਹਿਰ ਨਾਲ ਕਾਲੀ ਪੈ ਗਈ। ਡਾਕਟਰਾਂ ਨੇ ਆਖਿਆ, "ਲੱਤ ਕੱਟਣੀ ਪਵੇਗੀ, ਨਹੀਂ ਤਾਂ ਜਾਨ ਜਾਵੇਗੀ।" ਮਲਿਕ ਜਹਾਂਗੀਰ ਰੋਂਦਾ ਹੋਇਆ ਰਿਜ਼ਵਾਨ ਕੋਲ ਆਇਆ ਅਤੇ ਪੈਰੀਂ ਪੈ ਗਿਆ ਤੇ ਆਖਿਆ, "ਮੈਂ ਤੈਥੋਂ ਬਹੁਤ ਜ਼ੁਲਮ ਕੀਤਾ। ਮੈਂ ਤੈਨੂੰ ਬਹੁਤ ਤੰਗ-ਪਰੇਸ਼ਾਨ ਕੀਤਾ। ਤੂੰ ਮੇਰੀ ਜਾਨ ਬਚਾਈ ਤੇ ਆਪਣੀ ਲੱਤ ਵੀ ਗਵਾਈ ਅਤੇ ਅੱਜ ਤੋਂ ਮੈਂ ਤੈਨੂੰ ਇਸ ਕੈਦਖਾਨੇ ਤੋਂ ਆਜ਼ਾਦ ਕਰਦਾ ਹਾਂ। ਅੱਜ ਤੋਂ ਮੇਰੀ ਅੱਧੀ ਜਾਇਦਾਦ ਤੇਰੀ ਆ ਤੇ ਤੂੰ ਮੇਰਾ ਪੁੱਤਰ ਵੀ ਆਂ।" ਅਤੇ ਰਿਜ਼ਵਾਨ ਨੇ ਮੁਸਕਰਾ ਕੇ ਆਖਿਆ, "ਮਲਿਕ ਸਾਹਬ, ਮੈਂ ਤੁਹਾਡਾ ਗ਼ੁਲਾਮ ਨਹੀਂ ਸੀ, ਅੱਲਾਹ ਦਾ ਬੰਦਾ ਸੀ। ਮੈਨੂੰ ਆਜ਼ਾਦੀ ਨਹੀਂ, ਬਖ਼ਸ਼ੀਸ਼ ਚਾਹੀਦੀ ਆ। ਜੇ ਤੁਹਾਡੀ ਜਾਇਦਾਦ ਵੀ ਨਹੀਂ ਚਾਹੀਦੀ, ਸਿਰਫ਼ ਇੱਕ ਗੱਲ, ਜਿਸ ਦਿਨ ਤੋਂ ਮੇਰੀ ਮਾਂ ਮਰੀ ਸੀ, ਉਸ ਦਿਨ ਤੋਂ ਪਿੰਡ ਦੇ ਗਰੀਬਾਂ ਨੂੰ ਮੁਫ਼ਤ ਪਾਣੀ ਦੇਣ ਦਾ ਬੰਦੋਬਸਤ ਕਰ ਦਿਓ।" ਇਹ ਸੁਣ ਕੇ ਮਲਿਕ ਰੋ ਪਿਆ। ਉਸ ਨੇ ਪੂਰੇ ਪਿੰਡ 'ਚ ਵੱਡੇ-ਵੱਡੇ ਤਲਾਬ ਬਣਵਾਏ, ਹਰ ਗਲੀ 'ਚ ਛਬੀਲ ਲਵਾਏ ਤੇ ਰਿਜ਼ਵਾਨ ਦੇ ਨਾਂ 'ਤੇ ਇੱਕ ਵੱਡੀ ਮਸਜਿਦ ਵੀ ਬਣਾਈ। ਰਿਜ਼ਵਾਨ ਇੱਕ ਲੱਤ 'ਤੇ ਜ਼ਿੰਦਗੀ ਭਰ ਲੰਗੜਾਉਂਦਾ ਰਿਹਾ, ਪਰ ਉਸ ਦਾ ਚਿਹਰਾ ਹਰ ਵੇਲੇ ਨੂਰਾਨੀ ਰਹਿੰਦਾ ਸੀ। ਲੋਕ ਉਸ ਨੂੰ ਬਾਬਾ-ਏ-ਰਹਿਮ ਆਖਣ ਲੱਗ ਪਏ। ਜਦੋਂ ਵੀ ਕੋਈ ਉਸ ਕੋਲ ਆਉਂਦਾ, ਉਹ ਇੱਕੋ ਗੱਲ ਆਖਦਾ, "ਇੱਕ ਬੂੰਦ ਪਾਣੀ ਪਿਲਾਉਣ ਨਾਲ ਅੱਲਾਹ ਨੇ ਮੇਰੀ ਮਾਂ ਦੀ ਦੁਆ ਕਬੂਲ ਕੀਤੀ। ਅਤੇ ਤੁਸੀਂ ਵੀ ਰਹਿਮ ਕਰਿਆ ਕਰੋ, ਅੱਲਾਹ ਤੁਹਾਨੂੰ ਸਮੁੰਦਰ ਵਰਗਾ ਜੇਰਾ ਦੇਵੇਗਾ।"
ਸੋ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੋ ਵੀ ਆਪਣੇ ਨਾਲ ਮਾੜਾ ਕਰਦਾ ਹੈ, ਉਸ ਟਾਈਮ ਸਬਰ ਰੱਖੋ।